ਬਹੁਤ ਵਧੀਆ ਮਾਹੌਲ ਹੈ, ਤੁਹਾਨੂੰ ਦੇਖਣ 'ਚ ਪਤਾ ਲੱਗ ਹੀ ਗਿਆ ਹੋਣਾ ਹੈ। ਸਾਰੀਆਂ ਆਪਣੀ ਪੂਰੀ ਤਿਆਰੀ ਨਾਲ ਆਈਆਂ। ਇੱਕ ਜਿਹੜਾ ਤੀਜ ਦਾ ਤਿਉਹਾਰ ਹੁੰਦਾ ਹੈ ਨਾ, ਇਹ ਸਾਨੂੰ ਸਾਲ ਭਰ ਤੋਂ ਇੰਤਜ਼ਾਰ ਹੁੰਦਾ ਹੈ। ਕਰਵਾ ਚੌਥ ਵੀ ਹੁੰਦਾ, ਪਰ ਉਸ ਦਿਨ ਅਸੀਂ ਭੁੱਖੇ ਰਹਿਣਾ ਹੁੰਦਾ ਹੈ। ਪਰ ਜਿਹੜਾ ਤੀਜ ਦਾ ਤਿਉਹਾਰ ਹੈ, ਅਸੀਂ ਖਾਣਾ ਵੀ ਹੈ, ਪੀਣਾ ਵੀ ਹੈ, ਤਿਆਰ ਵੀ ਹੋਣਾ ਹੈ ਤੇ ਬਹੁਤ ਉਮੰਗ ਹੁੰਦੀ ਹੈ ਤੇ ਨੱਚ ਗਾ ਕੇ ਸਾਰੇ ਆਪਣੇ ਅਰਮਾਨ, ਸਹੁਰਿਆਂ ਨੂੰ ਗਾਲਾਂ ਵੀ ਦੇ ਲਈਦੀਆਂ, ਠੀਕ ਹੈ ਜੀ, ਤੇ ਆਪਣੇ ਅਰਮਾਨ ਵੀ ਕੱਢ ਲਈਦੇ ਆ।
ਕਾਫੀ ਐਕਸਾਈਟਮੈਂਟ ਦੇਖੀ ਗਈ ਸੀ ਲੜਕੀਆਂ ਦੇ।
ਹਾਂਜੀ, ਬਿਲਕੁਲ ਐਕਸਾਈਟਮੈਂਟ ਵਾਲੀ ਤਾਂ
ਬਾਕੀ ਗਿਆ ਤੇ ਕੀ ਗਿਆ? ਤੁਸੀਂ ਗਲਤ ਜੱਜ ਕੀਤਾ।
ਐਕਸਾਈਟਮੈਂਟ ਤਾਂ ਮਤਲਬ ਕਿ ਤੁਸੀਂ ਇਹ ਨਾ ਐਕਸਾਈਟਮੈਂਟ ਲੇਡੀਜ਼ ਦੀ ਤਾਂ ਤੁਸੀਂ ਜੱਜ ਹੀ ਨਹੀਂ ਕਰ ਸਕਦੇ। ਦੇਖੋ ਜੀ, ਇਹੀ ਸਾਡੀ ਖਾਸੀਅਤ ਹੈ, ਇਹੀ ਸਾਡੀ ਸਪੈਸ਼ਲਿਟੀ ਹੈ।
ਅੱਜ ਦੇਖੋ, ਸਾਡੇ ਨਾਲ ਬੱਚੇ ਵੀ ਉਵੇਂ ਤਿਆਰ ਹੋ ਕੇ ਆਏ, ਛੋਟੇ ਛੋਟੇ, ਜਿਹੜੇ ਕਿ ਪੰਜਾਬੀ ਪੂਰਾ ਤੀਜ ਤਿਉਹਾਰ ਦੀ ਤਰ੍ਹਾਂ। ਦੇਖੋ, ਛੋਟੇ ਛੋਟੇ ਬੱਚੇ ਵੀ ਇੰਨਾ ਸੋਹਣਾ ਤਿਆਰ ਹੋ ਕੇ ਆਏ, ਦੇਖੋ।
ਹੁਣ ਜੇ ਤੁਸੀਂ ਕਹੋ ਅਸੀਂ ਵਰਕਆਊਟ ਇਸ ਡਰੈਸ 'ਚ ਕਰਾਂਗੇ, ਹਨਾ, ਵਰਕਆਊਟ ਇਸ ਡਰੈਸ 'ਚ ਹੋ ਨਹੀਂ ਸਕਦਾ।
ਮੇਰੇ ਕਹਿਣ ਦਾ ਮਤਲਬ ਸੀ ਵੀ ਜਦੋਂ ਵਰਕਆਊਟ ਕਰਦੇ ਉਦੋਂ ਲੱਗਦਾ ਨਹੀਂ ਹੁੰਦਾ ਕਿਤੇ ਵੀ ਅਸੀਂ
ਅਸੀਂ ਤਾਂ ਹੀ ਤੁਹਾਨੂੰ ਅੱਜ ਦਿਖਾਇਆ ਹੈ ਆਪ ਲਾ ਕੇ।
ਉਦੋਂ ਲੱਗੇਗਾ ਹੀ ਨਹੀਂ ਵਰਕਆਊਟ।
ਤੁਸੀਂ ਦੇਖੋ, ਨਾਲ ਬਾਕੀਆਂ ਨੂੰ ਵੀ ਦਿਖਾਓ।
ਅਸੀਂ ਹਰੇਕ ਕੰਮ ਪ੍ਰਤੀ ਸੀਰੀਅਸ ਹੁੰਨੇ ਆ। ਕੋਈ ਵੀ ਕੰਮ ਉਹ ਸਾਨੂੰ ਦਿੱਤਾ ਜਾਂਦਾ, ਅਸੀਂ ਉਸ ਲਈ ਸੀਰੀਅਸ ਆ।
ਅੱਜ ਅਸੀਂ ਨੱਚਣ ਵਾਸਤੇ ਸੀਰੀਅਸ ਹਾਂ।
ਵਰਕਆਊਟ ਮੈਸੇਜ ਇਹੀ ਹੈ ਜੀ, ਸਾਨੂੰ ਚਾਹੇ ਅਸੀਂ ਜਿੰਨੇ ਮਰਜ਼ੀ ਐਡਵਾਂਸ ਹੋ ਜਾਈਏ, ਸਾਨੂੰ ਆਪਣਾ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ। ਸੱਭਿਆਚਾਰ ਆਪ ਵੀ ਨਹੀਂ ਭੁੱਲਣਾ ਚਾਹੀਦਾ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਸੱਭਿਆਚਾਰ ਨਾਲ ਟੱਚ ਰੱਖਣਾ ਚਾਹੀਦਾ।
ਬਾਕੀ ਇੱਕ ਜ਼ਰੂਰੀ ਮੈਸੇਜ ਜਿਹੜਾ ਹੈਗਾ ਕਿ ਜ਼ਿੰਦਗੀ ਨਾਲ ਜੁੜੇ ਰਹੋ, ਹਮੇਸ਼ਾ ਹੱਸਦੇ ਰਹੋ, ਖੇਡਦੇ ਰਹੋ। ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਆਪਣੀ ਟੈਨਸ਼ਨਸ ਨਾਲ ਭਰੀ ਹੋਈ ਜ਼ਿੰਦਗੀ ਹੈ ਤੇ ਇੱਕ ਦਿਨ ਜਿਹੜਾ ਆਪਾਂ ਆਉਂਦਾ, ਇਹਨੂੰ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਇੰਜੋਏ ਕਰੀਏ, ਪੂਰਾ ਜੀਵਨ ਜੀਈਏ ਇਸ ਵਿੱਚ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਜਿਮ ਰਨ ਕਰਦੇ ਹੋ ਤਾਂ ਤੁਹਾਡੇ ਕੋਲ ਕਾਫੀ
ਕਰ ਤਾਂ ਮੈਂ ਜਿੰਮ ਹੀ ਰਹੀ ਸੀ, ਪਰ ਇਹ ਕਿਵੇਂ ਇੰਨੇ ਪਿਆਰੇ ਪਿਆਰੇ ਸਾਰੇ ਮੇਰੇ ਨਾਲ ਜੁੜ ਗਏ, ਜਿਨ੍ਹਾਂ ਨਾਲ ਮੈਂ ਵੀ ਬਹੁਤ ਜ਼ਿਆਦਾ ਇੰਜੋਏ ਸੈਲੀਬ੍ਰੇਟ ਕਰਦੀ ਹਾਂ। ਮੈਂ ਵੀ ਇਹਨਾਂ ਦੀ ਬਹੁਤ ਜ਼ਿਆਦਾ ਆਭਾਰੀ ਹਾਂ ਕਿ ਮੇਰੇ ਨਾਲ ਜੁੜੇ ਔਰ ਸਾਨੂੰ ਇੱਕ ਇੰਨਾ ਵਧੀਆ ਪਰਿਵਾਰ ਸਾਡਾ ਬਣ ਗਿਆ, ਜਿਹਦੇ 'ਚ ਨਾ ਸਾਨੂੰ ਸਮਝ ਆਉਂਦਾ ਅਸੀਂ ਭੈਣਾਂ, ਦਰਾਣੀਆਂ ਜਠਾਣੀਆਂ ਕੀ ਆ। ਮਤਲਬ ਇੱਕ ਬਹੁਤ ਸੋਹਣਾ ਰਿਸ਼ਤਾ, ਦੋਸਤੀ ਦਾ ਵੀ ਸਭ ਕੁਝ, ਐਵਰੀਥਿੰਗ ਸੈਲੀਬ੍ਰੇਟ ਕਰਦੇ ਹਾਂ ਖੁੱਲ੍ਹ ਕੇ, ਨੱਚ ਕੇ ਪੂਰੀ ਤਰ੍ਹਾਂ। ਜੇ ਮੈਂ ਕਦੇ ਸੋਚਦੀ ਵੀ ਹਾਂ ਕਿ ਇਹ ਫੈਸਟੀਵਲ ਨੂੰ ਨਾ ਵੀ ਕੀਤਾ ਜਾਏ, ਤਾਂ ਸਭ ਮੈਨੂੰ ਪੁੱਛ ਪੁੱਛ ਕੇ, ਪੁੱਛ ਪੁੱਛ ਕੇ, ਮੈਮ ਤੀਜ ਕਦੋਂ ਕਰਨੀ, ਤੀਜ ਕਦੋਂ, ਉਹ ਮੈਨੂੰ ਵੀ ਫਿਰ ਉਹ ਮਿਲਦੀ ਮੋਟੀਵੇਸ਼ਨ ਕਿ ਮੈਂ ਇਹਨਾਂ ਲਈ, ਆਪਦੇ ਲਈ ਕਰਨਾ ਹੀ ਕਰਨਾ।
ਇਹ ਜਿਮ ਵਾਲਾ ਕਲਚਰ ਮੈਮ ਨਾਲ ਹੀ ਸ਼ੁਰੂ ਹੋਇਆ ਕਿ ਅਸੀਂ ਇੱਥੇ ਹਰ ਫੰਕਸ਼ਨ ਕਰਦੇ ਹਾਂ। ਤੀਜ ਲੈ ਲਓ, ਚਾਹੇ ਅਸੀਂ ਆਪਣਾ ਕਰਵਾ ਚੌਥ ਸੈਲੀਬ੍ਰੇਟ ਕਰਨਾ ਹੈ, ਲੋਹੜੀ ਸੈਲੀਬ੍ਰੇਟ ਕਰਨੀ ਹੈ, ਹਰ ਤਿਉਹਾਰ ਅਸੀਂ ਜਿਮ ਵਿੱਚ ਸੈਲੀਬ੍ਰੇਟ ਕਰਦੇ ਹਾਂ।
ਲੋਹੜੀ
ਇਹ ਇੱਕ ਵੱਖਰੀ ਚੀਜ਼ ਹੈ ਕਿ ਜਿਮ ਵਿੱਚ ਹਰ ਚੀਜ਼ ਸੈਲੀਬ੍ਰੇਟ ਹੁੰਦੀ ਹੈ।
ਤੇ